ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ,
ਪਿੰਡ ਦੇ ਪੰਚ ਨੇ ਸ਼ਰੇਆਮ ਕੁੱਟੀ ਜਨਾਨੀ, ਮਾਰੀਆਂ ਜੁੱਤੀਆਂ। ਅਪਾਹਜ ਪਤੀ ਜੋੜਦਾ ਰਿਹਾ ਹੱਥ, ਪਰ ਨਹੀਂ ਹੋਇਆ ਅਸਰ ਇਸ ਸਰਦਾਰ ਤੇ। ਤਾਂ ਤਸਵੀਰਾਂ Phagwara ਦੇ ਨਜ਼ਦੀਕੀ ਪਿੰਡ ਰਿਹਾਣਾ ਜੱਟਾਂ ਦੀਆਂ ਨੇ, ਜਿੱਥੇ ਦੇ ਪੰਚ ਵੱਲੋਂ ਕੰਧ ਦੀ ਨੀਂਹ ਨੂੰ ਲੈ ਕੇ ਪਿੰਡ ਦੇ ਇੱਕ ਜਨਾਨੀ ਦੇ ਨਾਲ ਬੇਰਹਿਮੀ ਦੇ ਨਾਲ ਮਾਰਕੁੱਟ ਕੀਤੀ ਗਈ। ਇੰਨਾ ਹੀ ਨਹੀਂ, ਪਿੰਡ ਦੇ ਪੰਚ ਦੱਸੇ ਜਾ ਰਹੇ ਸਰਦਾਰ ਨੌਜਵਾਨ ਦੇ ਵੱਲੋਂ ਉਸ ਜਨਾਨੀ ਦੇ ਜੁੱਤੀਆਂ ਮਾਰੀਆਂ ਗਈਆਂ, ਜਿਸ ਦਾ ਅਪਾਹਜ ਪਤੀ ਕੋਲ ਬੈਠਾ ਪੰਚ ਦੀਆਂ ਮਿੰਨਤਾਂ ਕਰਦਾ ਹੋਇਆ ਨਜ਼ਰ ਆਇਆ, ਪਰ ਉਹ ਮਾਰਕੁੱਟ ਕਰਦਾ ਰਿਹਾ। ਪੰਚ ਸਾਹਿਬ ਦੇ ਵੱਲੋਂ ਬਿਨਾਂ ਕਿਸੇ ਡਰ ਤੋਂ ਕੁੱਟਮਾਰ ਜਾਰੀ ਰੱਖੀ ਗਈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਬਲਜੀਤ ਕੌਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਘਰ ਦੀ ਨੀਂਹ ਨੂੰ ਪੁੱਟ ਕੇ ਗੁਰਪ੍ਰੀਤ ਸਿੰਘ ਗੋਪੀ ਆਪਣੇ ਘਰ ਦੀ ਨੀਂਹ ਸਿੱਧੀ ਕਰਨ ਲੱਗਾ ਸੀ। ਜਦੋਂ ਉਹਨਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਹੱਥੋਂ ਪਾਈ ਹੁੰਦੀ ਹੈ ਤੇ ਉਹਨਾਂ ਦੱਸਿਆ ਕਿ ਉਸ ਨੌਜਵਾਨ ਨੇ ਉਹਨਾਂ ਦੇ ਨਾਲ ਕਾਫੀ ਕੁੱਟਮਾਰ ਕੀਤੀ ਹੈ, ਉਹਨਾਂ ਦੇ ਹੈਂਡੀਕੈਪ ਪਰਿਵਾਰਕ ਮੈਂਬਰਾਂ ਤੱਕ ਨੂੰ ਨਹੀਂ ਛੱਡਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ।
ਚੋਦੋ ਮੈਂ ਕੱਲਾ ਕੱਲਾ ਵੀ ਠੋਕ ਦੂੰ। ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ
ਆ ਦੇਖ ਕਿੱਦਾਂ ਬੋਲਦੀ ਆ।
ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ, ਹੈ ਨਾ, ਹੈ ਨਾ?
ਬਣਾ ਲਾ, ਬਣਾ ਲਾ ਜਿਹੜੀ ਬਣਾਉਣੀ ਆ।
ਅਸੀਂ, ਗਾਲ ਕੱਢੀ ਅਸੀਂ, ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਹੁਣ ਉਹ ਤੇ ਲੱਗਾ ਤੂੰ ਰਹਾਮ ਦਾ
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ, ਹਰੇਕ ਵਾਰ ਗਾਲਾਂ ਕੱਢਦੀ ਆ।
ਕਿਸੇ ਰਹਾਮ ਦਾ ਨਾ ਹੋਵੇ ਤੇਰੇ ਬਹੁਤ ਆ। ਛੱਡ ਥੱਲੇ ਦੂਜੀ ਲੰਮੀ ਪਾ ਲੈ, ਹੈ ਨਾ?
ਤੂੰ ਵੀ ਤਾਂ ਪੈਂਦੀ ਆ ਤੇ ਪੈਂਦੀ ਨਹੀਂ, ਆਪਣਾ ਛੱਡ ਕੇ ਆਈ ਆ।
ਤੇ ਪਹਿਲਾ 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 ਤੂੰ ਵੀ ਤੇਰੀ ਵੀ ਬਥੇਰੀਆਂ, ਤੂੰ ਪਹਿਲਾਂ ਕਿਹਾ ਉਹ ਬਥੇਰੀਆਂ ਬਥੇਰੀਆਂ, ਹੁਣ ਵੀ ਗੇੜੇ ਮਾਰਦੇ ਬਹੁਤ, ਹੈ ਨਾ, ਹੈ ਨਾ,
ਤੂੰ ਪੈ ਤੈਨੂੰ ਆਤਾ ਤੁਹਾਡੇ ਟੱਬਰ ਸਾਡੇ ਨਹੀਂ। ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਅਮਾ ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ, ਹੈ ਨਾ, ਹੈ ਨਾ, ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਪਹਿਲਾਂ ਕਿਹਨੇ ਬੋਲਿਆ? ਪਹਿਲਾਂ ਕਿਹਨੇ ਬੋਲਿਆ ਦੱਸ ਤੂੰ ਪਹਿਲਾਂ, ਹੈ ਨਾ, ਹੈ ਨਾ?
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਕੋਈ ਗੱਲ ਨਹੀਂ, ਹੈ ਨਾ?
ਹਾਂ, ਪਹਿਲਾਂ ਤੂੰ ਗੰਦ ਬੋਲਦੀ ਆ,
ਹਰਾਮਜ਼ਾਦਾ ਕੁੱਤਾ,
ਕਿੱਥੇ ਲੱਗੀ
ਪਹਿਲਾਂ ਤੂੰ ਗੰਦ ਬੋਲਦੀ
ਹੈ ਨਾ,
ਦਿਖਾਓ।
ਆ।
ਹੈ ਨਾ?
ਹੈ ਨਾ, ਕੋਈ ਲੱਗਣਾ ਚੜ ਕੇ ਉਹਦਾ ਰਹਾਮ ਦਾ।
ਆ ਦੇਖ, ਮੈਂ ਤੇਰੇ ਮਾਰ ਦੇਣਾ, ਤੈਨੂੰ ਮੈਂ ਦੱਸਤਾ।
ਹੈ ਨਾ, ਹੈ ਨਾ।
ਅੰਮਾ, ਚੁੱਪ ਹੋ ਜਾਓ।
ਮਾਰ ਦੇ, 20 ਵਾਰ ਮਾਰ ਦੇ, ਮਾਰ ਦੇ, ਹੈ ਨਾ।
ਚੁੱਪ ਹੋ ਜਾਓ। ਚੁੱਪ ਹੋ ਜਾਓ ਬਸ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ, ਤੇਰੀਆਂ ਹੈ ਹੀ ਨਹੀਂ ਤੇਰੀਆਂ ਤੇਰੀਆਂ।
ਚੁੱਪ ਹੋ ਜਾਓ। ਕੁਛ ਨਹੀਂ ਹੁੰਦਾ, ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ।
ਮੈਂ ਉਹਨੂੰ ਕਹਿੰਦੀ, ਤੇਰਾ ਮਤਲਬ ਕੀ ਬੋਲੋ? ਮੇਰੀ ਅੱਟ ਕਿਉਂ, ਮੇਰੀ ਕੀ ਅੱਟ ਪੱਟਦੀ ਆ?
ਤੇ ਮੇਰੇ ਬੰਦੇ ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ,
ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਚੁੱਪ ਹੋ
ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜ਼ੀ, ਹੈ ਨਾ, ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜ਼ੀ ਉਹ,
ਚੁੱਪ ਹੋ ਜਾਓ।
ਲਈ ਤੇਰੀ ਨਹੀਂ।
ਚਾਚੂ, ਆ ਜਾਓ ਇੱਧਰ।
ਹੈ ਨਾ। ਗੋਲੀ ਲੱਗਣਾ ਹੈ ਨਾ, ਤੈਨੂੰ ਤਾਂ ਮੈਂ ਬੋਲੀ ਤੇ ਨੀ ਮੇਰੀ ਪੱਟਣ ਡਿਆ।
ਹਰੇਕ ਵਾਰ ਬੀਬੀ ਗੰਦ ਬੋਲਦੀ ਇਹ।
ਮੈਂ ਕਿਹਾ ਮੇਰੀ ਅੱਟ ਨਹੀਂ ਪੱਟਣੀ ਹੈ ਤੇ, ਹੈ ਨਾ, ਹੈ ਨਾ।
ਕਿਹੜੇ ਨੇ ਪੱਟੀ ਭੈਣ ਚੋਦ ਨੇ? ਕਿਹੜੇ ਪੱਟੀ ਨਹੀਂ ਦੇਖਦਾ ਆ?
ਉਹਨੇ ਭੈਣ ਚੋਦ ਉਹ, ਹੈ ਨਾ, ਹੈ ਨਾ, ਹੈ ਨਾ, ਹੈ ਨਾ।
ਓਏ, ਇੱਧਰ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ, ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਅੱਛਾ, ਮੈਂ ਨਾ ਗੱਲਾਂ ਤੋਂ ਮਾਰਨ ਡਿਆ ਤਾਂ ਬਹੁਤ, ਹੈ ਨਾ।
ਤੇਰਾ ਤਾਂ ਹਰੇਕ ਵਾਰ ਗੰਦ ਸੁਣਾ। ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਆਹੋ, ਗੱਲ ਉਹ ਕੰਜਰਾ ਬੋਲਦਾ, ਤੂੰ ਹੁਣ ਬੋਲੂੰਗੀ ਮੈਂ, ਹੁਣ ਬੋਲੂੰਗੀ, ਹੁਣ
ਆ ਤੂੰ ਬੋਲ, ਬੋਲ ਫੇ ਕਿੱਦਾਂ ਬੋਲਦੀ ਆ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ।
ਬੋਲੂੰਗੀ, ਹੁਣ ਹੁਣ ਨਾ ਬੋਲੂੰਗੀ। ਗੋਲੀ ਲੱਗਣਾ ਨਾ ਹੋਵੇ ਨਾ ਰਹਿਣਾ, ਹੈ ਨਾ, ਹੈ ਨਾ, ਹੈ ਨਾ,
ਬੋਲ, ਕਿਹਨੂੰ ਗੰਦ ਬੋਲਦੀ ਤੂੰ? ਬੋਲ ਤਾਂ, ਕਿਹਨੂੰ ਗੰਦ ਬੋਲਦੀ ਤੂੰ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੈਨੂੰ ਮੈਂ ਨਾ ਪਾਉਂਦੀ ਬਣਾ ਤੇਰਾ ਆਂਢ ਗੁਆਂਢ ਚ ਬਾਂਹ ਪਿਆ ਆ ਬੋਲ ਕੇ।
ਹੈ ਨਾ, ਹੈ ਨਾ, ਹੈ ਨਾ। ਸਾਡਾ ਹੈ ਨੀ ਆਂਢ ਗੁਆਂਢ ਕੋਈ ਵੀ, ਹੈ ਨਾ, ਹੈ ਨਾ।
ਤੂੰ ਹਰੇਕ ਨਾਲ ਗੰਦ ਬੋਲਦੀ ਆ। ਗੰਦ ਨਹੀਂ ਕਿਸੇ ਨੇ ਸੁਣਨਾ, ਸਮਝ ਲੱਗੀ?
ਤੂੰ ਕਿੰਨਾ ਬੋਲਿਆ, ਤੂੰ ਸੁਣ ਲੈ, ਤੂੰ ਵੀ ਪਹਿਲਾਂ
ਕੋਈ ਨਹੀਂ,
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਕਿੰਨਾ ਬੋਲਿਆ ਆ, ਪਹਿਲਾਂ ਬੋਲਿਆ, ਤੂੰ ਵੀ ਪਹਿਲਾਂ ਦੱਸ ਦੇ, ਹੈ ਨਾ,
ਜੇ ਅਸੀਂ ਬੋਲੇ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ।
ਦੇਖ ਲੈ ਵੀਡੀਓ, ਵੀਡੀਓ ਤੂੰ ਬਾਅਦ ਚ ਬਣਾਉਣੀ ਸ਼ੁਰੂ ਕੀਤੀ ਆ,
ਕੋਈ ਨਹੀਂ ਗੰਦ ਬੋਲੇ ਹੈਗੇ।
ਹੈ ਨਾ।
ਕੀਤੀ ਆ।
ਭਾਜੀ, ਫਿਰ ਤੁਸੀਂ ਵੀ ਸੀਗੇ, ਕਹਿੰਦੇ ਸੀਗੇ।
ਮੇਰੀ ਨਹੀਂ ਆ, ਮੈਨੂੰ ਕਿਹਾ ਇਹ ਲੱਗ ਪਿਆ ਬੋਲਣ ਇਹ, ਹੈ ਨਾ, ਇਹ ਲੱਗ।
ਉਧਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਰੰਤ ਐਕਸ਼ਨ ਦੇ ਵਿੱਚ ਆਈ ਪੁਲਿਸ ਨੇ ਨੌਜਵਾਨ ਨੂੰ ਕਾਬੂ ਕਰ ਲਿਆ ਤੇ ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਕੀ ਇਹ ਸਾਰਾ ਜਿਹੜਾ
ਮੈਟਰ ਕਹਿੰਦੇ ਜੀ ਕੰਧ ਦਾ ਨੀਂਹ ਦਾ ਰੌਲਾ ਹੈ ਜੀ। ਮੇਰੀ ਇਹ ਨੀਂਹ ਪੱਟ ਕੇ ਆਪਣੀ ਕੰਧ ਸਿੱਧੀ ਕਰਨ ਡਿਆ ਜੀ।
ਫੋਨ ਕਰ ਰਹੇ
ਹਾਂਜੀ, ਇਹ ਉਹਨਾਂ ਨੇ ਗੁਰਪ੍ਰੀਤ ਗੋਪੀ ਕਰ ਰਿਹਾ ਜੀ।
ਤੇ ਕਿੱਥੇ ਦਾ ਰਹਿਣ ਵਾਲਾ ਇਹ?
ਇਹ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੈ ਜੀ। ਇਹ
ਤੇ ਇਹ ਹੋਇਆ ਕਦੋਂ ਹਾਦਸਾ ਇਹ ਤੁਹਾਡੇ ਨਾਲ?
ਇਹ ਗੁੱਟਮਾਰ ਇੱਕ ਮਹੀਨਾ ਮੇਰੇ ਨਾਲ ਪਹਿਲਾਂ ਵੀ ਕੀਤੀ ਸੀ ਇਹਨੇ, ਕੱਲ ਵੀ ਕੀਤੀ ਮੇਰੇ ਨਾਲ, ਕੱਲ ਸ਼ਾਮੀ ਵੀ ਕੀਤੀ ਇਹਨੇ ਮੇਰੇ ਨਾਲ ਕੱਲ੍ਹ।
ਕੁੱਟਮਾਰ ਕਦੋਂ ਕੀਤੀ ਇਹਨੇ? ਤੇ ਕੀ ਕੱਲ ਕੁੱਟਿਆ ਕਿਉਂ ਤੁਹਾਨੂੰ ਇਹਨੇ?
ਕੁੱਟਿਆ ਇਹਨੇ ਕਿ ਜੋ ਮੇਰੀ ਇਹ ਕੰਧ ਦੀ ਨੀਂਹ ਇਹਦਾ ਮਜ਼ਦੂਰ ਪੱਟਦਾ ਸੀ। ਮੈਂ ਤਾਂ ਇਹਨੂੰ ਸਰ ਜੀ ਇਹਨੂੰ ਮੈਂ ਬੁਲਾਇਆ ਵੀ ਹੈ ਨਹੀਂ ਸੀ। ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਮੇਰੀ ਇਹ ਨੀਂਹ ਦੀ ਕੰਧ ਆ, ਪੱਕੀ ਕੰਧ ਆ, ਇਹ ਨੀਂਹ ਮੇਰੀ ਇਹ ਪੱਟਣਾ ਹੈ। ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਕਹਿੰਦਾ ਤੂੰ ਬੋਲਦੀ ਕਿੱਦਾਂ? ਕਹਿੰਦਾ ਮੇਰਾ ਬੰਦਾ, ਤੂੰ ਉਹਨੂੰ ਕਾਹਤੇ ਬੋਲਦੀ? ਮੈਂ ਕਿਹਾ ਉਹਨੂੰ ਕਿੱਦਾਂ ਬੁਲਾਵਾਂ ਮੈਂ? ਕਹਿੰਦਾ ਨਹੀਂ ਤੂੰ ਗੱਲ ਦਾ। ਕਹਿੰਦਾ ਤੁਹਾਨੂੰ ਦੱਸਾਂ, ਮੈਨੂੰ ਗਾਲੀ ਗਲੋਚ ਬਹੁਤ ਇਹਨੇ ਮੈਨੂੰ ਬਹੁਤ ਕੁਛ ਇਹਨੇ ਗਾਲਾਂ ਕੱਢੀਆਂ।
ਇਹ ਜਿਹੜੀ ਜਗ੍ਹਾ ਲਕੀਰ ਦੇ ਉੱਪਰ ਹੈ ਕਿੱਦਾਂ ਜੀ?
ਇਹ ਤਾਂ ਇੱਥੋਂ ਲੈ ਕੇ ਸਰ ਜੀ ਇਹ ਨੰਬਰਾਂ ਦੇ ਵਿੱਚ ਆ, ਉਹ ਤੋਂ ਸ਼ੁਰੂ ਜੀ ਹੋ ਜਾਂਦੀ ਹੈ, ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ। ਲੜਦਾ ਗਿਆ ਜੀ, ਕਹਿੰਦਾ ਮੈਂ ਤੇ ਤੇਰੀ ਨੀਂਹ ਪੱਟਣੀ, ਮੈਂ ਆਪਣੀ ਕੰਧ ਸਿੱਧੀ ਕਰਨੀ ਆ। ਇਹਦਾ ਚਾਚਾ ਵੀ ਮਨਜੀਤ ਸਿੰਘ ਨਾਲ ਹੀ ਹੈ ਇਹਦਾ।
ਇਹਦੇ ਨਾਲ ਹੀ ਹੈ? ਉਹ ਕਿੱਥੇ ਦਾ ਰਹਿਣ ਵਾਲਾ?
ਹਾਂਜੀ, ਚਾਚਾ ਉਹ ਵੀ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੀ ਆ ਉਹ ਵੀ।
ਤੇ ਇਸ
ਮੀਂਹ ਪੜਦਾ ਸੀਗਾ, ਸਾਡੀਆਂ ਇੱਟਾਂ ਟੁੱਟੀ ਜਾਂਦਾ ਸੀ, ਉਹਨੂੰ ਕਿਹਾ ਨਾ ਪੱਟ।
ਹਾਂਜੀ। ਅੱਛਾ ਜੀ।
ਇਸ ਕਰਕੇ ਬਸ।
ਕੌਣ ਵਿਅਕਤੀ ਸੀਗਾ, ਕੀ ਨਾਮ ਸੀਗਾ ਜੀ, ਉਹ ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਉਹ ਵੀ ਇੱਥੇ ਰਿਹਾਣੇ ਦਾ ਯਾਰ, ਗੁਆਂਢੀ ਹੈ ਸਾਡਾ।
ਕੀ ਨਾਮ ਵਗੈਰਾ ਕੀ ਹੈ ਜੀ ਉਹਨਾਂ ਦਾ?
ਨਾਮ ਉਹਦਾ ਕੀ ਹੈ? ਗੋਪੀ, ਗੁਰਪ੍ਰੀਤ ਸਿੰਘ।
ਅੱਛਾ ਜੀ।